ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਅਕੈਡਮੀ ਮਹਿਤਾ ਚੌਂਕ, C B S E New Delhi ਤੋਂ ਮਾਨਤਾ ਪ੍ਰਾਪਤ ਆ। ਕਲਾਸਾਂ ਨਰਸਰੀ ਤੋਂ ਬਾਰ੍ਹਵੀਂ ਤਾਈਂ, ਸਾਇੰਸ, ਆਰਟਸ ਤੇ ਕਮਰਸ। ਬੋਰਡ ਦੀਆਂ ਕਲਾਸਾਂ ਦੇ ਸੌ ਪਰਸੈਂਟ ਨਤੀਜੇ ਆ ਭਾਊ ਜੀ। ਤੇ ਗਰਾਊਂਡਾਂ ਚੰਗੀਆਂ, ਟੌਪ ਦੀਆਂ ਗਰਾਊਂਡਾਂ, ਜੋ ਵੀ ਐਥਲੈਟਸ ਹਾਕੀ ਦੇ ਵਾਸਤੇ ਜੋ ਖਿਡਾਰੀਆਂ ਨੂੰ ਚਾਹੀਦਾ, ਬੇਟੇ ਤੇ ਬੇਟੀਆਂ ਦੋਵੇਂ ਮੱਲਾਂ ਮਾਰ ਰਹੀਆਂ ਇਸ ਗਰਾਊਂਡਾਂ ਦੇ ਵਿੱਚ। ਖਿਡਾਰੀ ਇੰਡੀਆ ਲੈਵਲ ਦੇ ਪੈਦਾ ਹੋਏ ਆ, ਚੰਗੇ ਥਾਂ ਸੈਟਲ ਨੇ ਤੇ ਪੜ੍ਹਾਈ ਦੇ ਵਿੱਚ ਵੀ ਸੌ ਪਰਸੈਂਟ ਨਤੀਜੇ ਨੇ। ਇੰਨਾ ਚੰਗਾ C B S E, ਚੰਗੇ ਪ੍ਰਿੰਸੀਪਲ ਸਾਹਿਬ ਨੇ ਜਤਿੰਦਰ ਕੁਮਾਰ ਜੀ ਤੇ ਉਹਨਾਂ ਦਾ ਸਟਾਫ ਪੜ੍ਹੇ ਲਿਖੇ, ਚੰਗੇ ਮਿਹਨਤੀ, ਬੱਚਿਆਂ ਦੇ ਬਹੁਤ ਵਧੀਆ ਧਿਆਨ ਦਿੰਦੇ ਨੇ। ਕੰਪਿਊਟਰ ਸਾਇੰਸ, ਜੋ ਵੀ ਆਪਾਂ ਨੂੰ ਸਮੇਂ ਦੀ ਲੋੜ ਆ, ਉਸ ਹਿਸਾਬ ਨਾਲ ਸਾਰੀ ਸਿੱਖਿਆ ਦਿੱਤੀ ਜਾਂਦੀ ਹੈ। ਤੇ ਬੱਚਿਆਂ ਨੂੰ ਆਪਣੇ ਧਾਰਮਿਕ ਕਲਾਸਾਂ ਵੀ ਵੇਖੋ, ਬਾਣੀ ਨਾਲ ਜੋੜਿਆ ਜਾਂਦਾ, ਬਾਣੀ ਤੇ ਬਾਣੇ ਦੇ ਧਾਰਨੀ ਬਣਾਇਆ ਜਾਂਦਾ। ਬਹੁਤ ਹੀ ਸੋਹਣੀ ਪੜ੍ਹਾਈ ਹੈ ਇੱਥੇ ਜੀ। ਇਹ ਖਾਲਸਾ ਅਕੈਡਮੀ ਸੰਤ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਦੇਖ ਰੇਖ ਚੱਲ ਰਹੀ ਆ। ਦਮਦਮੀ ਟਕਸਾਲ, ਮਹਿਤਾ ਚੌਂਕ, ਜ਼ਿਲ੍ਹਾ ਅੰਮ੍ਰਿਤਸਰ, ਮਾਝੇ ਦੇ ਵਿੱਚ ਇਹ ਸੰਸਥਾ ਸਾਡੀ ਦਮਦਮੀ ਟਕਸਾਲ ਦੀ ਆ। ਲੋੜਵੰਦ ਬੱਚਿਆਂ ਨੂੰ ਵੀ ਪੜ੍ਹਾਇਆ ਜਾਂਦਾ ਤੇ ਬੱਚਿਆਂ ਨੂੰ ਘਰਾਂ ਤੋਂ ਅਕੈਡਮੀ ਤੱਕ ਵਧੀਆ ਟਰਾਂਸਪੋਰਟ, ਇੰਨੀ ਸੋਹਣੀਆਂ ਬੱਸਾਂ, ਨਵੀਆਂ ਟੌਪ ਦੀਆਂ ਬੱਸਾਂ, ਡਰਾਈਵਰ ਕੰਡਕਟਰ ਨਾਲ ਤੇ ਹੋਸਟਲ ਦਾ ਖਾਸ ਪ੍ਰਬੰਧ। ਤੇ ਭਾਊ ਜੀ ਚੰਗਾ ਸਾਰਾ ਸਟਾਫ ਪੜ੍ਹਾਈ ਵਾਸਤੇ, ਜੋ ਵੀ ਆਪਾਂ ਨੂੰ ਸਮੇਂ ਦੇ ਨਾਲ ਪੜ੍ਹਾਈ 'ਚ ਬੱਚਿਆਂ ਨੂੰ ਚਾਹੀਦਾ, ਉਹ ਸਾਰਾ ਕੁਝ ਇੱਥੇ ਅਵੇਲੇਬਲ ਆ। ਚੰਗਾ ਸਕੂਲ ਖੋਲ੍ਹਤਾ ਹੁਣ ਇੱਕ ਖਾਲਸਾ ਪ੍ਰੀਮੀਅਮ ਸਕੂਲ ਸਮੇਂ ਦੇ ਲੋੜ ਦੇ ਹਿਸਾਬ ਨਾਲ। ਤੇ ਖਾਲਸਾ ਅਕੈਡਮੀ ਸਭ ਤੋਂ ਵੱਡੀ ਗੱਲ ਆ, ਅੱਜ ਸਾਡੇ ਪੰਜਾਬ ਨੂੰ ਲੋੜ ਆ ਗੇਮਾਂ ਦੀ, ਸਪੋਰਟਸ ਦੀ। ਵੇਖੋ ਜੀ, ਬੱਚੇ ਆਪਾਂ ਬਚਾਉਣੇ ਆ ਅਗਾੜੀ ਨਸ਼ੇ ਤੋਂ ਬਚਾਉਣ ਵਾਸਤੇ, ਤੇ ਇੱਕੋ ਹੀ ਗੱਲ ਆ ਵੀ ਆਪਾਂ ਨੂੰ ਪੜ੍ਹਾਈ ਵਾਲੇ ਬੱਚੇ ਪੜ੍ਹਨ ਤੇ ਖੇਡਾਂ ਵਾਲੇ ਬੱਚੇ ਖੇਡਾਂ ਵੱਲ ਧਿਆਨ ਹੋਣ। ਤੇ ਅਕੈਡਮੀ 'ਚ ਜਾ ਕੇ ਰੂਹ ਖੁਸ਼ ਹੋ ਜਾਂਦੀ ਆ। ਇੰਨਾ ਵਧੀਆ ਕੋਚ ਨੇ, ਸਾਰਾ ਸਟਾਫ ਵੀ ਚੰਗਾ ਤੇ ਗੇਮਾਂ ਲਈ ਕੋਚ ਵੀ ਚੰਗੇ ਤੇ ਜਿਮ ਦਾ ਵੀ ਪ੍ਰਬੰਧ। ਇਸ ਕਰਕੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇੱਥੇ ਦਾਖਲੇ ਦਵਾਓ। ਦੂਰ ਵਾਲੇ ਹੋਸਟਲ ਵਾਸਤੇ ਪ੍ਰਬੰਧ ਖਾਸ, ਹੋਸਟਲ ਰਹਿ ਸਕਦੇ ਬੱਚੇ, ਚੰਗੇ ਖਾਣਾ, ਚੰਗਾ ਸਾਫ ਸੁਥਰਾ ਹੋਸਟਲ, ਹਰ ਕੋਈ ਪ੍ਰਬੰਧ ਆ ਜੀ। ਗਰਮੀਆਂ 'ਚ ਏਸੀ ਆ, ਸਿਆਲ 'ਚ ਹੀਟਰ, ਹਰ ਕੋਈ ਚੀਜ਼ ਮਿਲੂਗੀ। ਇਸ ਕਰਕੇ ਆਪਣੇ ਬੱਚਿਆਂ ਨੂੰ ਖਾਲਸਾ ਅਕੈਡਮੀ ਮਹਿਤਾ ਵਿਖੇ ਪੜ੍ਹਾਓ। ਐਡਮਿਸ਼ਨਾਂ ਓਪਨ ਨੇ। ਬਹੁਤ ਹੀ ਮਿਹਨਤੀ ਸਟਾਫ ਆ ਭਾਊ ਜੀ। ਇਹ ਮਹਿਤਾ ਚੌਂਕ ਦਮਦਮੀ ਟਕਸਾਲ ਦਾ ਹੈੱਡਕੁਆਟਰ ਆ ਇਹ ਖਾਲਸਾ ਅਕੈਡਮੀ ਮਹਿਤਾ ਚੌਂਕ ਵਿਖੇ।